<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ ਬੱਚ, ਗੁੱਸਾ ਨਾ ਕਰ।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਤੇ ਟਾਈਮ ਹੋ ਗਿਆ ਦਸ ਵੱਜ ਗਏ ਤੇ ਇਸ ਟਾਈਮ ਹੈਗੇ ਆਪਾਂ ਐਕਸਪ੍ਰੈਸ ਤੇ ਚੜ੍ਹ ਗਏ। ਐਕਸਪ੍ਰੈਸ ਤੇ ਚੜ੍ਹ ਕੇ ਜਿਹੜਾ ਪਹਿਲਾ ਉਹ ਆਉਂਦਾ, ਪਹਿਲਾ ਰੈਸਟ ਏਰੀਆ ਆਂਦਾ, ਉੱਥੋਂ ਬਰਸ਼ ਬਰੁਸ਼ ਹੋ ਕੇ ਤੇ ਹੁਣ ਚੱਲੇ ਆ। ਜਾਗੋ ਵੀ ਜੀ ਜੀ ਹੋ ਰਹੀ, ਕਦੇ ਅੱਖ ਲੱਗ ਜਾਂਦੀ ਸੀ, ਕਦੇ ਖੁੱਲ ਜਾਂਦੀ ਸੀ, ਕਦੇ ਲੱਗ ਜਾਂਦੀ ਸੀ, ਕਦੇ ਖੁੱਲ ਜਾਂਦੀ ਸੀ। ਤੇ ਹੁਣ ਸਿੱਧਾ ਆਪਾਂ ਟਰਾਂਸਪੋਰਟ ਵਾਲੇ ਨੂੰ ਫੋਨ ਕਰ ਦਈਏ ਪਹਿਲਾਂ ਵੀ ਗੱਡੀ ਆ ਰਹੀ ਆ, ਵੀ ਮਾਲ ਮੂਲ ਦੇਖ ਕੇ ਰੱਖੀ। ਲੈ ਬਣਾਈ ਉੱਧਰ ਵੀਡੀਓ। ਆ ਦੇਖੋ ਭਾਈ,
ਦੁਬਾਰਾ ਫੇਰ ਆਉਣ ਦੀ ਤਿਆਰੀ ਹੈ ਮੈਨੂੰ ਲੱਗਦਾ। ਕਾਲਾ ਬੱਦਲ ਆ।
ਉਹ ਪਿੱਛੇ ਵੀ ਉਹ ਹੋ ਰਿਹਾ ਦਾ ਐਨ ਘਟਾ ਚੱਲ ਰਹੀ ਸੀ।
ਹਾਂ।
ਇਸਮਾਲਾਬਾਦ ਪਾਰ ਕਰ ਲਿਆ ਆਪਾਂ ਨੇ, ਠੀਕ ਆ। ਤੇ ਅੱਜ ਤਾਂ ਖਾਲੀ ਹੁੰਦੀ ਨਹੀਂ ਗੱਡੀ, ਗੱਡੀ ਹੋਏਗੀ ਕੱਲ ਨੂੰ ਖਾਲੀ। ਘਰੇ ਸੌਂ ਸੌਂਗੇ, ਆਰਾਮ ਨਾਲ ਚੱਲਾਂਗੇ। ਸਵੇਰੇ ਉਹਨੂੰ ਫੋਨ ਕਰਦੇ ਆਂ ਵੀ ਸਵੇਰੇ ਕਿੰਨੇ ਵਜੇ ਆਈਏ। ਨੌ ਦਸ ਵਜੇ ਬੁਲਾਉਂਦਾ ਹੁੰਦਾ ਉਹ। ਬਾਕੀ ਦੇਖਦੇ ਆਂ ਜਾ ਕੇ ਲੱਗੇ। ਬਾਹਰਲੇ ਉਹਦੇ ਵਾਲੀ ਦੀ ਹਨਾ ਬਾਈ, ਪਿੱਛੇ ਬੋਟ ਖੜੀ ਸੀਗੀ ਉਹ ਉਹ ਮੈਨੂੰ ਲੱਗਦਾ ਉਹ ਸਤਾਰਾਂ ਲੱਖ ਵਾਲੀ ਉਹੀ ਸੀਗੀ ਹਨਾ, ਜਿਹੜੇ ਕਹਿ ਰਹੇ ਸੀਗੇ ਵੀ ਆਣੀ ਹੈ ਬੋਟ, ਸ਼ਾਇਦ ਉਹੀ ਸੀਗੀ।
ਹਾਂ ਬਈ। ਸ਼ਾਇਦ।
ਉਹਦੇ ਨਾ ਦੋ ਮਤਲਬ ਇੱਧਰ ਵੀ ਐ ਪੈਨਲ ਜੁੜੇ ਵੇ ਤੇ ਔਰ ਇੱਧਰ ਵੀ ਨੀਚੇ ਉਹਦੇ ਖਾਲੀ ਸੀਗਾ ਜਗਾੜ ਵਜੰਦ ਜਾ, ਉਹ ਪਿੱਛੇ ਖੜੀ ਸੀਗੀ ਘੋੜੇ ਦੇ।
ਆ ਜਾ ਇੱਧਰ ਲਵੇ।
ਜਾ ਵੀ ਇੱਧਰ ਨੂੰ ਰਹੀ ਹੈ ਵੀ ਤੂੰ ਉਹਨੂੰ ਫਟਾਫਟ ਲੈ ਜਾ। ਹੈਂ
ਹਾਂ, ਖੜੇ ਆ ਉੱਥੇ ਰੋਟੀਆਂ ਖਾ ਰਹੇ।
ਹਾਂ, ਖੜਿਆ ਰੇ ਰੋਟੀਆਂ ਖਾ ਰਿਹਾ। ਤੈਨੂੰ ਤਾਂ ਬਾਈ ਅੰਗੂਰਾਂ ਵਾਲਿਆਂ ਵਾਂਗ ਆਉਣਾ ਚਾਹੀਦਾ ਵਾ, ਤੈਨੂੰ ਤਾਂ ਖਿੱਚੇ ਹੀ
ਹਾਂ।
ਹੈਂ। ਤੂੰ ਉਰੇ ਖੜਿਆ ਹੋਟਲਾਂ ਪਰ ਚਸਕੇ ਲੈਂਦਾ ਫਿਰਦਾ। ਨਾ ਨਾ, ਇਹੋ ਜਿਹਾ ਕੰਮ ਨਹੀਂ, ਲੈ ਜਾ ਫਟਾਫਟ ਇਹਨੂੰ। ਜੇ ਮੇਰੀ ਵੀਡੀਓ ਤੇ
ਇੰਜਣ ਉਹਦਾ ਅੱਡ ਆਊਗਾ ਮੈਨੂੰ ਲੱਗਦਾ ਵੀ ਇੰਜਣ ਨਹੀਂ ਹੈਗਾ ਇਹ।
ਨਹੀਂ, ਅੰਜਣ ਦਾ ਵਿੱਚ ਹੀ ਆ
ਮੈਂ ਕਹਿੰਦਾ ਉਹੀ ਦੀ ਕੱਲੀ ਹੈ।
ਉਹ। ਨਹੀਂ ਯਾਰ, ਅੰਜਣ ਵਿੱਚ ਹੀ ਆ ਉਹਦੇ।
ਦੇਖੋ ਕਿਵੇਂ ਨੱਚਣਗੇ ਨਜ਼ਾਰੇ, ਨਜ਼ਾਰੇ ਆਈ ਜਾਂਦੇ ਆ ਵੀਰੇ। ਮਟੇੜੀ ਪਹੁੰਚ ਗਏ, ਮਟੇੜੀ। ਆ ਦੇਖੋ ਬਈ, ਭਾਂਡੇ ਉਹਨੇ ਪਿੱਛੇ ਚੱਕਤਾ, ਉਹ ਬ੍ਰੇਕ ਮਾਰੀ, ਉਹ ਅੱਗੇ ਹੀ ਆ ਗਏ। ਹੁਣ ਜਿਹੜਾ ਬੜੀ ਗੱਡੀ ਦਾ ਮਾਲ ਲੈ ਕੇ ਜਾ ਰਿਹਾ ਹੈ, ਲਾਲਚ। ਲਓ ਜੀ ਲਓ, ਤਰਲੋਕ ਬ੍ਰਾਂਡ ਜੀ, ਝਾੜੂ ਹੀ ਇਸਤੇਮਾਲ ਕरें, ਮੋਰ ਬਣਾ ਦੇਂਗੇ ਮੋਰ। ਲੀੜੇ ਬ੍ਰਾਂਡਡ ਲੀੜੇ। ਅਸੀਂ ਜਾਂਦੇ ਆ ਬਾਈ ਉਧਰ ਪਰਲੇ ਉਹ ਬ੍ਰਾਂਡ ਕਿਹੜਾ, ਕਿਆ ਨਾਮ ਉਹਦਾ ਯਾਰ, ਬ੍ਰਾਂਡ ਹੱਬ ਨਹੀਂ ਯਾਰ, ਇਹ ਜਿਹੀ ਨਾ ਕੁਛ ਭੁੱਲ ਗਿਆ ਮੈਂ ਬਾਈ। ਉਹ ਤਾਂ ਹੁਣ ਦੇਖੋ ਤੁਸੀਂ ਆਪ ਸਿਆਣੇ ਬੈਣੇ ਬੰਦੇ ਵੀ ਉਹ ਬੜੀ ਗੱਡੀ ਦਾ ਮਾਲ ਸੀਗਾ ਉਹ ਦਸ ਟੈਰੀ ਦਾ ਹੈਂ, ਜਿਹੜਾ ਉਹ ਪਿਕਅਪ ਵਾਲਾ ਬਾਈ ਲੱਦੀ ਫਿਰਦਾ ਦਾ। ਪਿਕਅਪ ਵਾਲੇ ਨਾ ਬੜੀ ਗੱਡੀ ਵਾਲੇ ਨੂੰ ਪਿਕਅਪ ਵਾਲੇ ਦਾ ਨਹੀਂ ਲੱਦਣਾ ਚਾਹੀਦਾ, ਪਿਕਅਪ ਵਾਲੇ ਨੂੰ ਬੜੀ ਗੱਡੀ ਦਾ ਨਹੀਂ ਲੱਦਣਾ ਚਾਹੀਦਾ,
ਹਾਂ, ਅਸੂਲ ਹੋਣਾ ਚਾਹੀਦਾ ਸਹੀ ਗੱਲ।
ਆਇਆ ਕਿ ਨਹੀਂ? ਜਿਹੜਾ ਫੱਟਾ ਟੇਲਰ ਦਾ ਮਾਲ ਆ ਉਹ ਫੱਟਾ ਟੇਲਰ ਲੋਡ ਕਰੇ, ਬਾਡੀ ਗੱਡੀ ਵਾਲੇ ਬਾਡੀ ਗੱਡੀ ਵਾਲਾ।
ਹੁਣ ਮਸ਼ੀਨਾਂ ਮਸ਼ੂਨਾਂ ਨੇ ਸਭ ਫੱਟੇ ਡੀਲਰ ਦਾ ਮਾਲ ਆ।
ਹਾਂ, ਮਸ਼ੀਨਾਂ ਵੀ ਕਈ ਵਿੱਚ ਬਾਡੀ ਵਾਲੇ ਲੋਡ ਕਰੀ ਫਿਰਦੇ ਆ।
ਛੇ ਚੱਕੀਆਂ, ਹਾਂ, ਛੇ ਚੱਕੀਆਂ ਭਰੀ ਜਾਂਦੀਆਂ ਵਿੱਚ।
ਆਹੋ,
ਇਹ ਗਲਤ ਹੈ ਕੰਮ। ਫੱਟੇ ਡੀਲਰ ਵਾਲੇ ਨੂੰ ਉਹਦਾ ਉਹੀ ਮਸ਼ੀਨਾਂ ਮਸ਼ੂਨਾਂ।
ਆ ਜੀਟੀ ਰੋਡ ਤੇ ਦਹਾਈਆਂ ਪਾਵੇ ਨੀ ਯਾਰਾਂ ਦਾ ਟਰੱਕ ਬੱਲੀਏ।
ये प्रैंक देखो, देखो अब मैं क्या करता हूँ।
ਆਏ ਬੀਬੀ, ਬਹੁਤ ਕੁੱਟਿਆ ਕੁੱਟਿਆ ਬਹੁਤ ਬੰਦਿਆਂ ਨੇ, ਔਰ ਨੀਲ ਪਾਤੇ ਮੇਰੇ, ਕੁੱਟਿਆ ਬਹੁਤ। ਹਾਂ, ਆ ਦੇਖ ਪਿੱਛੇ ਦੇ ਢੂਹੀ ਦਾ ਹਾਲ। ਇੱਕ ਮਿੰਟ ਆ ਫੜੀ, ਐ ਕੈਮਰਾ ਫੜ, ਨਾਲੇ ਮੈਂ ਬਾਅਦ ਚ ਮੈਂ ਵੀ ਦੇਖ ਲੂੰਗਾ, ਤੁਸੀਂ ਵੀ ਦੇਖ ਲਿਓ ਨਾ। ਇਹ ਐ ਐ ਰੱਖਣਾ,
ਠੀਕ ਹੈ, ਠੀਕ ਹੈ।
ਉੱਪਰ ਰੱਖ।
ਹਾਂ, ਕੀ ਹੋਇਆ ਹੋਇਆ ਹੈ? ਹਾਂ।
ਕੁੱਤਿਆ ਪੈਰ ਪਾ ਐਕਟਿਵਾ ਚੜ ਗਈ ਦੀ
ਐ ਐ ਹਾਂ।
ਬੰਦੇ ਗਏ ਬਾ ਉਹਨਾਂ ਨੇ ਤੁੰਬਿਆ ਗੇਰ ਕੇ ਮਾਰਿਆ।
ਨਾ ਨਾ, ਤੂੰ ਮੇਰਾ ਕੁਛ ਕਰਾਇਆ ਵਾ ਹੈ।
ਹੈਂ, ਉਹ ਮਾਰਿਆ ਡੰਡਿਆਂ ਗੱਲ ਮਾਰਿਆ।
ਕਿੱਦਾਂ?
ਡੰਡਾ ਤੇ ਬੱਚੇ ਨੂੰ ਕੋਲ ਚੱਕਰ ਹੈ।
ਆਹੋ, ਖੋਦਾਂ ਖੋਦਾਂ ਮਾਰੀਆਂ ਐ, ਖੋਦਾਂ।
ਦਫਾ ਉਰਾ ਹੋ ਮੇਰੇ ਕੋਲ, ਉਰੇ ਆ ਮੇਰੇ ਕੋਲ।
ਉਹ ਲੈ ਐਕਟਿਵਾ ਪੈਰ ਪਰ ਚੜ ਗਈ ਦੀ ਤਾਂ ਪੁੱਛੋ ਦੇਖ ਮਾਂ ਗੈਲ ਤੀ।
ਇੰਨੇ ਤੇਰੇ ਇੰਨੇ ਤੇਰੇ ਨੇ ਕੋਡਾ ਮਾਰੀਆਂ।
ਹਾਂ,
ਕਰਦਾ ਕਿਆ ਹੈ ਇਹ ਤੇਰੇ ਕਿੱਥੇ ਨਾ ਕਿਆ ਹੋਇਆ ਹੁਣ ਤੇ?
ਮਾਰਿਆ।
ਆ ਮੰਦਾ ਲੱਗ ਕੇ ਨਿਸ਼ਾਨ ਦੇ ਲਵਾਏ ਹੋਏ ਨੇ।
ਕਿਹੜੇ ਨਿਸ਼ਾਨ ਜੇ ਲਵਾਏ ਵੇ ਉਹਨੇ?
ਮੈਂ ਵੀ ਕੁਛ ਕਰਨਾ ਤੇ ਕਿਆ ਆਏਗਾ ਗਲਾਸ ਲਵਾ ਕੇ। ਹਾਂ, ਮੈਂ ਕਿਹਾ ਨੀ ਮੈਂ
ਮੈਂ ਕਿਹਾ ਮੈਂ ਨੀ ਕਿਹਾ, ਮੈਂ ਕਿਹਾ ਅੰਦਰ ਵੜ ਜੀ, ਮੈਂ ਕਿਹਾ ਪ੍ਰੈਂਕ ਕਰੂੰਗੇ। ਉਹ ਗਲਾਸ ਨੇ ਅੰਦਰ ਉਹ ਕਰਕੇ ਨਾ ਪਿੱਠ ਐ ਹੋ ਗਈ ਇੱਕਦਮ ਹੌਲੀ।
ਅੱਛਾ ਅੱਛਾ, ਮੈਂ ਉਹੀ ਤਾਂ ਮੈਂ ਕਹਿ ਰਿਹਾ।
ਹਾਂ, ਹੋਰ। ਹਾਂਜੀ ਮਿੱਤਰੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਹੋ ਗਈ ਸਾਡੀ। ਤੇ ਚੱਲ ਵੇ ਆਪਾਂ ਹੁਣ ਪ੍ਰੈਂਕ ਕਰਨੇ ਤੋਂ ਬਾਅਦ ਸਿੱਧਾ ਇੱਥੇ ਹੀ ਆਏ ਆਪਾਂ, ਗੱਡੀ ਲੈ ਕੇ ਚੱਲ ਪਏ। ਹੁਣ ਪਿਆਜ਼ ਖਾਲੀ ਕਰਕੇ ਆਨੇ ਆ ਸਰਹੰਦ, ਫੇਰ ਆਪਾਂ ਆ ਜਾਂਗੇ ਸ਼ੰਭੂ। ਤੇ ਹੁਣ ਮਾੜਾ ਜਿਹਾ ਟੂਲ ਟੈਕਸ ਤੇ ਦੇਖ ਲਈਏ ਕਿਆ ਹਿਸਾਬ ਕਿਤਾਬ ਆ। ਮਿੱਤਰੋ, ਸੇਠੀ ਨੂੰ ਮਿਲ ਕੇ ਆਇਆ ਅੰਦਰ, ਸੇਠੀ ਐਕਸਪ੍ਰੈਸ ਨੂੰ। ਤੇ ਵਲੌਗ ਆਪਾਂ ਨੇ ਤਾਂ ਨਹੀਂ ਬਣਾਇਆ ਕਿਉਂਕਿ ਸੁੱਤਾ ਪਿਆ ਤਾ ਉਹ, ਤੇ ਮੈਂ ਤਾਂ ਆਉਣ ਲੱਗਿਆ ਤਾਂ ਉਹਦੇ ਨਾਲ ਦੇ ਨੇ ਠਾਲਤਾ। ਮੈਂ ਕਿਹਾ ਚੱਲ ਸੁੱਤਾ ਪਿਆ ਰਹਿਣ ਦੇ। ਹੁਣ ਆਪਾਂ ਵੀ ਕਈ ਵਾਰ ਸੁੱਤੇ ਪਏ ਹੁੰਨੇ ਆ। ਆਲਾ ਆ ਕੇ ਠਾਲਦਾ ਵੀ ਕਿਆ ਪਤਾ ਕੱਦਾ, ਕਈ ਵਾਰ ਰਾਤ ਨੂੰ ਬੰਦਾ ਲੇਟ ਲੂਟ ਸੌਂਦਾ। ਤੇ ਹੁਣ ਕਹਿੰਦਾ ਕਹਿੰਦਾ ਮੈਂ ਉੱਥੇ ਹੀ ਆਉਂਗਾ, ਕਹਿੰਦਾ ਤੇਰੇ ਕੋਲ ਸਰਹੰਦ ਅੰਦਰ ਬੱਸ ਸਟੈਂਡ ਦੇ ਪਿੱਛੇ। ਮੈਂ ਕਿਹਾ ਠੀਕ ਆ, ਆ ਜੀ ਚੱਲ। ਪਹੁੰਚ ਗਏ ਮੰਡੀ 'ਚ। ਉਹੀ ਦਸ ਵਜੇ ਦੇ ਬਾਅਦ ਖਾਲੀ ਕਰਨੀ ਇਹਨਾਂ ਨੇ। ਤਰਪਾਲਾਂ ਕਰਦੇ ਪਏ ਆ ਇਕੱਠੀਆਂ। ਤਰਪਾਲਾਂ ਇਕੱਠੀਆਂ ਕਰਕੇ ਚਾਹ ਪੀ ਕੇ ਆਵਾਂਗੇ, ਚਾਹ ਪੀ ਕੇ ਫੇਰ ਅਗਲੀ ਵਾਰ ਗੱਲਬਾਤ ਨੈਕਸਟ ਉਡਾਨ ਭਰਾਂਗੇ ਆਪਾਂ। ਐਤਕੀ ਨਹੀਂ ਮੈਨੂੰ ਲੱਗਦਾ ਦੋਏ ਜਗ੍ਹਾ ਖਾਲੀ ਹੋਣ ਲੱਗੀ, ਬਾਕੀ ਦੇਖਦੇ ਆਂ ਕਿਆ ਬਣਦਾ। ਲਓ ਵੀ ਮਿੱਤਰੋ, ਬੰਦਾ ਆ ਗਿਆ, ਇਹ ਕੰਡਾ ਕਰਵਾਊਗਾ ਹੁਣ, ਕਿਉਂਕਿ ਪਿਛਲੇ ਪਿਛਲੇ ਵਾਰ ਤੋਂ ਸੱਤ ਟਨ ਮਾਲ ਤਾਂ, ਇਸ ਕਰਕੇ ਕੰਡਾ ਹੋਇਆ ਨਹੀਂ। ਐਤਕੀ ਉਸ ਤੋਂ ਦੁੱਗਣਾ ਮਾਲ ਆ, ਪੰਜ ਤੇਰਾਂ ਤੇਰਾਂ ਸੱਤ ਸੌ ਇੰਨਾ ਕੁ ਵਜਨ ਆ। ਹੋਰ ਠੀਕ ਠਾਕ ਆ? ਓਕੇ ਰਿਪੋਰਟ ਹੈਂ?
ਕਿੱਥੇ ਹੈਗਾ?
ਚੱਲ ਆਣ ਦੇ।
ਜਾਣੇ ਦੋ, ਜਾਣੇ ਦੋ, ਜਾਣੇ ਦੋ। ਹਾਂ, ਲਗਾਏਗਾ ਗਾੜੀ, ਗਾੜੀ ਲਗਾਏਗਾ। ਚੱਲ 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 ਚੱਲ, ਜਾਣ ਦੇ, ਜਾਣ ਦੇ, ਵਿੱਚੋਂ ਜਾਣ ਦੇ। ਚੱਲ। ਅੰਡੇ ਦੇ ਜ਼ੀਰੋ ਬਾਈ, ਜ਼ੀਰੋ ਆ। ਚਲੋ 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 ਚਲੋ।
ਪਾਲਿਸ਼
ਆਏ ਤਰ੍ਹਾਂ ਭਟੂਰੇ ਛੋਲੇ ਖਾਣ ਆਏ ਸੀਗੇ ਤੇ ਅਸੀਂ ਸੋਚਿਆ ਵੀ ਚੱਲ ਗੱਡੀ ਜੋਗਾ ਸਮਾਨ ਹੀ ਲੈ ਜਾਈਏ। ਸਾਡੀਆਂ ਡੋਰੀਆਂ ਵੱਢ ਲੀਆਂ ਕਿਸੇ ਨੇ ਬਾਈ ਪਿੱਛੋਂ, ਪਿੱਛੇ ਵਾਲੀਆਂ, ਪਤਾ ਨਹੀਂ ਕਿਹਨੇ ਆਪਣੀ ਮਾਂ ਦੀ ਗੁੱਤ ਚ ਲਾਣੀਆਂ ਜਿਹੜੀਆਂ ਡੋਰੀਆਂ। ਹੈਂ,
ਉਧਰ ਮਗਰ ਵੀ ਸਮਾਨ ਪਿਆ, ਦੇਖਣਾ ਦੇਖ ਲਓ ਤੁਸੀਂ।
ਲੈ ਦੇਖ ਲੈਂਦੇ ਆ, ਹੋਰ ਕਰਨਾ ਕਿਆ ਆਪਾਂ ਨੇ। ਗੱਡੀ ਆਪਣੀ ਖਾਲੀ ਹੁੰਦੀ ਪਈ ਆ। ਪਰਫਿਊਮ
ਡੈਸ਼ਬੋਰਡ ਵਾਲੀ ਪਾਲਿਸ਼ ਛੋਟੀ ਜਿਹੀ ਹੈ ਬਾਈ।
ਹਾਂ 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 ਹਲੋ ਐਕਸਪੋਲ ਆ।
ਹਾਂ, ਉਹਦੀ ਤੇ ਹੈ ਡੈਸ਼ ਉਹਦੇ ਵਾਲੀ ਆਪਾਂ।
ਇਹ ਕਿੱਥੇ ਮਾਰਾਂਗੇ ਆਪਾਂ? ਕਾਲੀ ਜਗ੍ਹਾ ਨੂੰ ਬਸ ਸਟੀਅਰਿੰਗ ਹੀ ਆ ਹੁਣ ਇਹਨਾਂ ਦਾ।
ਹਾਂ, ਸਟੀਅਰਿੰਗ ਹੀ ਹੈ ਆਪਣੇ ਕੋਲ।
ਉਹਦਾ ਸਲਮੈਕੇ ਵਾਲੀ ਤਾਂ ਪਈ ਆ ਮੈਨੂੰ ਲੱਗਦਾ।
ਹਾਂ।
ਚਲੋ ਯਾਰ, ਲਾਈਟਾਂ ਦੇਖੀਏ ਫਿਰ। ਇਹ ਸਟਾਪ ਲਿਖਿਆ ਵਾ।
ਉਹ ਤਾਂ ਨਹੀਂ ਲਾਉਣੀ ਗੱਡੀਆਂ ਹੀ ਲਾਉਣਾ।
ਲੋ ਗਾਇਸ, ਗੱਡੀ ਹੋ ਗਈ ਆਪਣੀ ਖਾਲੀ। ਇਹ ਹੁਣ ਮਾੜੀ ਜਿਹੀ ਇੱਧਰ ਨੂੰ ਜਗ੍ਹਾ ਦੇਖ ਆਈਏ, ਇਹਦੀ ਗੱਡੀ ਨਿਕਲ ਜੂਗੀ। ਆ ਤਾਰ ਤਾਂ ਨਹੀਂ ਲੱਗੂਗੀ ਉੱਪਰ?
ਨਹੀਂ, ਬਹੁਤ
ਲੱਗੂਗੀ ਯਾਰ ਮੈਂ ਕਹਿੰਦਾ।
ਨਹੀਂ ਲੱਗਦੀ ਬਈ ਇਹਨਾਂ ਜਿੰਨੀ ਹੈ,
ਔਰ ਇਹਨੂੰ ਕਿੱਥੇ?
ਫਿਰ ਉਧਰੋਂ ਦੀ ਨਿਕਲੂਗੀ।
ਨਹੀਂ ਯਾਰ, ਆ ਜਾਣੀ, ਆ ਜਾਣੀ, ਆ ਜਾਣੀ।
ਆ ਆਹ ਉਰੇ ਜੀ ਬਸ ਠੀਕ ਆ, ਬੰਦਾ ਕਿਤੇ ਕਿਨਾਰੀ ਮੋਟਰਸਾਈਕਲ ਲੈ ਕੇ ਲੰਘੇ ਤੇ।
ਕਿਹੜੀ ਕਿਨਾਰੀ ਕਹਿੰਦਾ ਨੂੰ? ਨਾ ਨਾ, ਆ ਜਾਣੀ। ਚੱਕੋ ਫਿਰ। ਲਓ ਮਿੱਤਰੋ, ਚੱਲ ਪਏ ਸੀਗੇ ਆਪਾਂ ਗੱਡੀ ਪਿਆਜ਼ ਜਾਣੀ ਖਾਲੀ ਕਰਕੇ ਤੇ ਬਾਈ ਨੇ ਮਿਲੇ। ਬਾਈ ਦਾ ਨਾਮ ਆ ਬੰਟੀ ਤੇ ਬਾਈ ਦਾ ਅਮਨ। ਤੇ ਟਰੱਕ ਯੂਨੀਅਨ ਚ ਬਾਈਆਂ ਦੀ ਗੱਡੀ ਉਰੇ ਸਰਹੰਦ। ਤੇ ਖੜੇ ਕਿੱਥੇ ਸੀਗੇ ਆਪਾਂ? ਮੇਵਾ ਸਿੰਘ
ਬਾਡੀ ਉਹ ਹੈ ਨਾ ਬਣ।
ਬਾਈਆਂ ਕੋਲ। ਬਾਈਆਂ ਨੇ ਉੱਥੇ ਗੱਡੀ ਪਛਾਣ ਲਈ। ਹੋਰ ਬਾਈ, ਠੀਕ
ਵਧੀਆ ਬਾਈ,
ਵਧੀਆ ਵੀਰੇ, ਐਨ
ਠਾਕ? ਹੁਣ ਮਾੜੀ ਜਿਹੀ ਛੇਤੀ ਆ ਹਨਾ, ਨਹੀਂ
ਹੋਰ ਤਾਂ
ਕੋਈ ਨਹੀਂ, ਕੋਈ ਨਹੀਂ, ਠੀਕ ਆ ਵੀਰੇ।
ਰੋਕੇ ਜਾਂਦੇ। ਠੀਕ ਆ, ਡਰਮ ਖਾਲੀ ਕਰਨੇ ਆ। ਚੰਗਾ ਫਿਰ। ਹਾਂ,
ਚੰਗਾ ਬਾਈ,
ਓਕੇ ਵੀਰ,
ਟਰੱਕ ਟਰੱਕ ਯੂਨੀਅਨ
ਲਵ ਜੋਤ ਤੋਂ ਲਵਾਂਗੇ ਨੰਬਰ ਤੇਰਾ।
ਠੀਕ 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 ਆ, ਓਕੇ।
ਸਰਹੰਦ ਤੋਂ ਫੋਲੋ ਕਰੂੰਗੇ, ਉਹ ਫੋਲੋ ਬੈਕ ਕਰ ਦਿਓ, ਗਰੁੱਪ ਬਣਾਇਆ ਟਰੱਕ ਯੂਨੀਅਨ।
ਹਾਂਜੀ ਮਿੱਤਰੋ, ਟਾਈਮ ਹੋ ਗਿਆ ਗਿਆਰਾਂ ਵੱਜ ਗਏ ਸਵੇਰ ਦੇ, ਤੇ ਆਪਾਂ ਉਹਨੂੰ ਭੇਜਤਾ ਕਾਗਜ਼ ਲੈ ਕੇ ਮਜੀ ਨੂੰ, ਤੇ ਹੁਣ ਆਪਾਂ ਚੱਲਦੇ ਆਂ ਘਰੇ, ਤੇ ਮੱਚੀ ਖਾਲੀ ਕਰਾ ਲੇਗਾ ਆਪੇ। ਤੇ ਆਪਾਂ ਨੂੰ ਘਰੇ ਆ ਇੱਕ ਕੰਮ, ਇਹ ਖਾਲੀ ਕਰਾ ਕੇ ਲੈ ਆਊਗਾ ਗੱਡੀ। ਠੀਕ ਆ, ਆਪਾਂ ਚੱਲਦੇ ਆਂ ਘਰੇ। ਹਾਂਜੀ ਮਿੱਤਰੋ, ਤੇ ਘਰੇ ਆ ਗਏ ਸੀਗੇ ਆਪਾਂ। ਘਰੇ ਆ ਕੇ ਹਨਾ ਪੈਸੇ ਲਿਆਏ ਕਢਵਾ ਕੇ, ਬਾਈ ਨੇ ਪਾਏ ਆਪਣੇ ਨੇ, ਇੱਕ ਨੇ ਗੁਪਤ ਦਾਨ ਕੀਤਾ ਬਾਹਰੋਂ, ਠੀਕ ਆ, ਤੇ ਵੈਸਟਰਨ ਯੂਨੀਅਨ ਗਏ ਸੀਗੇ। ਤੇ ਹੁਣ ਇਹ ਵਲੌਗ ਦਾ ਕਰਦੇ ਹਾਂ ਆਪਾਂ ਐਂਡ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜਾਵੇ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ, ਜਦ ਤੱਕ ਰੱਬ ਰਾਖਾ।